Updates, Health Pharma and Updates ਤੁਹਾਡਾ ਸਵਾਗਤ ਹੈ। ਅੱਜ ਦਾ ਦੋਸਤੋ ਵਿਸ਼ਾ ਹੈ ਮੈਫਟਾਲ ਸਪਾਸ ਦੇ ਬਾਰੇ, ਜੋ ਸੋਸ਼ਲ ਮੀਡੀਆ 'ਚ ਗਵਰਨਮੈਂਟ ਆਫ ਇੰਡੀਆ ਨੇ, ਇੰਡੀਅਨ ਫਾਰਮਾਕੋਪੀਆ ਕਮਿਸ਼ਨ, ਜਿਨ੍ਹਾਂ ਨੇ ਫਾਰਮਾਕੋ ਵਿਜੀਲੈਂਸ ਪ੍ਰੋਗਰਾਮ ਆਫ ਇੰਡੀਆ ਜੋ 2010 ਦੇ ਵਿੱਚ ਸ਼ੁਰੂ ਹੋਇਆ ਸੀ, ਉਸ ਦੇ ਬੇਸ ਤੇ ਫਾਰਮਾਕੋਪੀਆ ਕਮਿਸ਼ਨ ਆਫ ਇੰਡੀਆ ਨੇ ਮੈਫਟਾਲ ਸਪਾਸ ਟੇਬਲੇਟ ਬਾਰੇ, ਇਹ ਜੋ ਟੇਬਲੇਟ ਹੈ ਮੋਸਟ ਆਫ ਜਿਹੜੀ ਹੈਗੀ ਵੂਮਨਸ ਨੇ ਔਰ ਪੀਰੀਅਡਸ ਦੇ ਦੌਰਾਨ ਜੋ ਪੇਨਫੁਲ ਕੰਡੀਸ਼ਨਸ ਦੇ ਲਈ ਉਹ ਹਰ ਤਕਰੀਬਨ 90% ਜਿਹੜੇ ਹੈਗੇ ਵੂਮਨ ਇਹ ਇਸ ਟੇਬਲੇਟ ਨੂੰ ਆਪਣੇ ਕੋ ਪਾਸ ਰੱਖਦੇ ਆ, ਆਪਣੇ ਪੋਜੈਸ਼ਨ 'ਚ ਰੱਖਦੇ, ਆਪਣੇ ਉਹਨਾਂ ਦੇ ਇਹ ਪ੍ਰੈਫਰਡ ਡਰੱਗ ਸਪਾਸ ਜੋ ਮੋਸਟਲੀ ਇਹ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਪੇਨਫੁਲ ਕੰਡੀਸ਼ਨਸ ਜਿਹੜੇ ਹੈਗੇ ਵੂਮਨ ਪੀਰੀਅਡਸ ਦੇ ਵਿੱਚ ਯੂਜ਼ ਕਰਦੀਆਂ। ਇਸ ਤੋਂ ਬਿਨਾ ਸੀਵੀਅਰ ਬੁਖਾਰ ਦੇ ਲਈ ਵੀ ਯੂਜ਼ ਕੀਤਾ ਜਾਂਦਾ ਹੈ। ਜਦੋਂ ਕਿਤੇ ਬੁਖਾਰ, ਕਾਮਨਲੀ ਜਿਹੜੇ ਕਲੀਨਿਕਲ ਡਾਕਟਰਸ ਨੇ ਉਹ ਜਦੋਂ ਇਹ ਬੁਖਾਰ ਜਦੋਂ ਡੋਲੋ, ਜਿਹਨੂੰ ਆਪਾਂ ਕ੍ਰੋਸਿਨ 650, ਜਿਹਦੇ 'ਚ 650 ਮਿਲੀਗ੍ਰਾਮ ਹੈ, ਉਸ ਦੇ ਨਾਲ ਵੀ ਕੋਈ ਅਸਰ ਨਹੀਂ ਹੁੰਦਾ ਤਾਂ ਕਾਮਨਲੀ ਤੌਰ ਤੇ ਜਿਹੜਾ ਹੈਗਾ ਇਹ ਮੈਫਟਾਲ ਸਪਾਸ, ਮੈਫਟਾਲ ਦੇ ਨਾਲ ਸਿੰਪਲ ਮੈਫਟਾਲ ਟੇਬਲੇਟ ਵੀ ਜਿਹੜੀ ਹੈਗੀ ਹੈ ਕਾਮਨ ਪ੍ਰਸਕ੍ਰਾਈਬ ਹੁੰਦੀ ਹੈ। ਤੇ ਹੁਣ ਇਹਦੇ ਗੰਭੀਰ ਜੋ ਦੂਸਰਾ ਐਡਵਰਸ ਸਿੰਪਟਮਸ ਦੇ ਨਾਲ ਡਰੱਗ ਰਿਐਕਸ਼ਨ, ਈਓਸਿਨੋਫਿਲੀਆ ਕਾਊਂਟ ਵਧਦਾ ਹੈ, ਸਿਸਟੈਮਿਕ ਸੈਂਸਿਟੀਵਿਟੀ ਜੋ ਹੈਗਾ ਜੀ, ਸਿਸਟੈਮਿਕ ਉਹਦੇ ਗੱਟ ਅਲਸਰ ਹੋ ਸਕਦੇ ਨੇ, ਬਲੀਡਿੰਗ ਹੋ ਸਕਦੀ ਹੈ। ਤੇ ਇਸ ਨੂੰ ਜੋ ਹੈ ਉਹਨਾਂ ਨੇ ਵਾਰਨ ਕੀਤਾ। ਲੇਕਿਨ ਮੈਫਟਾਲ ਸਪਾਸ ਜਿਹੜੇ ਹੈਗੇ ਇਹਦੇ ਡਿਟੇਲ ਜਿਹੜੀ ਹੈਗੀ ਅਸੀਂ ਇਸ ਕਰਕੇ ਲੈ ਕੇ ਆਏ ਹਾਂ ਕਿ ਇਹ ਸੋਸ਼ਲ ਮੀਡੀਆ 'ਚ ਇਹਦੇ 'ਚ ਟੇਬਲੇਟ ਬਾਰੇ ਬਹੁਤ ਗੰਭੀਰ ਵਿਸ਼ਾ ਦੇ ਤੌਰ ਤੇ ਨਿਊਜ਼ ਆ ਰਹੀਆਂ ਨੇ, ਇਹਦੇ ਵਿੱਚ ਚਰਚਾ ਹੋ ਰਹੀ ਹੈ ਤੇ ਇਹ ਬੈਨ ਹੈ ਕਿ ਨਹੀਂ ਹੈ। ਬਟ ਇਸ ਕਰਕੇ ਅਸੀਂ ਵੀ ਐਡਵਾਈਸ ਕਰਦੇ ਹਾਂ ਗਵਰਨਮੈਂਟ ਆਫ ਇੰਡੀਆ ਨੇ ਜੋ Ministry of Chemical and Fertilizers ਦੇ ਵਿੱਚ ਜੋ ਡਿਪਾਰਟਮੈਂਟ ਆਫ ਫਾਰਮਾਸਿਊਟੀਕਲਸ ਹੈ, ਉਸ ਨੇ ਇਸ ਨੂੰ ਬੈਨ ਨਹੀਂ ਕੀਤਾ ਸ਼ਾਇਦ, ਇਸ ਚੀਜ਼ ਦਾ ਅਸੀਂ ਕਲੈਰਿਟੀ ਕਰਦੇ ਹਾਂ। ਲੇਕਿਨ ਇਹਦੇ ਸਿੰਪਟਮਸ ਬਾਰੇ ਜੋ ਹੈ, ਕਿਉਂਕਿ ਸੀਵੀਅਰ ਸਿੰਪਟਮਸ ਸਾਹਮਣੇ ਆਏ ਨੇ, ਫਾਰਮਾਕੋ ਵਿਜੀਲੈਂਸ ਪ੍ਰੋਗਰਾਮ ਆਫ ਇੰਡੀਆ ਨੇ, ਉਹਨਾਂ ਨੇ ਇਸ ਟੇਬਲੇਟ ਦੇ, ਕਿਉਂਕਿ ਇਹਦੀ ਐਕਸਟਰਾ ਜਿਹੜਾ ਹੈਗਾ ਬਹੁਤ ਜ਼ਿਆਦਾ ਹੈ ਤੇ ਓਵਰ ਦਾ ਕਾਊਂਟਰ ਕਿਉਂਕਿ ਅਵੇਲੇਬਲ ਹੋ ਰਹੀ ਹੈ, ਅਦਰਵਾਈਜ਼ OTC drug ਨਹੀਂ ਹੈ। ਲੇਕਿਨ ਇਹਦੇ ਜੋ ਸਿੰਪਟਮਸ ਹੈਗੇ ਆ ਉਹ ਬਹੁਤ ਜ਼ਿਆਦਾ ਗੰਭੀਰ ਦੇਖਣ ਨੂੰ ਆਏ ਨੇ ਤੇ ਇਸ ਕਰਕੇ ਉਹਨਾਂ ਨੇ ਵਾਰਨ ਤੋਂ ਬਿਨਾਂ ਸੇਫਰ ਜਿਹੜੀਆਂ ਆਲਟਰਨੇਟਿਵਸ ਆਪਣੇ ਕਲੀਨਿਕਲ ਡਾਕਟਰਸ ਨਾਲ ਕੰਸਲਟ ਕਰਕੇ ਸੇਫਰ ਡਰੱਗ ਦੀ ਚੋਇਸ ਆਫ ਡਰੱਗ ਜਿਹੜੀ ਸੇਫਰ ਡਰੱਗ ਤੇ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ। ਸੋ ਇਦਾਂ ਦੀਆਂ ਅਸੀਂ ਡਿਟੇਲਸ ਜੋ ਹੈਗੇ ਜੀ ਮੈਡੀਸਿਨਸ ਦੀਆਂ ਬਾਰੇ, ਹੈਲਥ ਬਾਰੇ, ਨੇਚਰ ਕਿਉਰ ਬਾਰੇ ਅਸੀਂ ਇਦਾਂ ਦੀਆਂ ਵੀਡੀਓਜ਼ ਜਿਹੜੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਤੁਸੀਂ ਸਾਡੇ ਚੈਨਲ Health Pharma Updates ਨਾਲ ਜੁੜੇ ਰਹੋ ਤੇ ਇਸ ਤਰ੍ਹਾਂ ਦੀ ਹੋਰ ਤੁਸੀਂ ਵੀਡੀਓਜ਼ ਦੇਖਣ ਲਈ ਸਾਡਾ ਚੈਨਲ ਜੋ ਹੈ ਜਰੂਰ ਸਬਸਕ੍ਰਾਈਬ ਕਰ ਦੇਣਾ। ਤੋ ਜੈ ਹਿੰਦ।